26 january ਦੀ ਸਵੇਰ ਸੀ। ਪਿੰਡ ਦੇ ਹਰ ਘਰ ਦੇ ਸਾਹਮਣੇ ਤਿਰੰਗਾ ਲਹਿਰਾ ਰਿਹਾ ਸੀ। ਸਕੂਲਾਂ ਵਿੱਚ ਬੱਚੇ ਦੇਸ਼ਭਗਤੀ ਦੇ ਗੀਤ ਗਾ ਰਹੇ ਸਨ, ਪਰ ਪਿੰਡ ਦੇ ਇੱਕ ਘਰ ਵਿੱਚ ਖਾਮੋਸ਼ੀ ਸੀ। ਉਹ ਘਰ ਸੀ ਹਵਾਲਦਾਰ ਅਮਰਜੀਤ ਸਿੰਘ ਦਾ। ਅਮਰਜੀਤ ਸਿੰਘ ਭਾਰਤੀ ਫੌਜ ਵਿੱਚ ਸੀ। ਉਹ ਕਈ ਸਾਲਾਂ ਤੋਂ ਸਰਹੱਦ ਤੇ ਡਿਊਟੀ ਨਿਭਾ ਰਿਹਾ ਸੀ। ਉਸ ਦੀ ਪਤਨੀ ਹਰਪ੍ਰੀਤ ਕੌਰ, ਪੁੱਤਰ ਸਿਮਰਨ ਅਤੇ ਧੀ ਮਨਪ੍ਰੀਤ ਅੱਜ ਉਸ ਦੀ ਉਡੀਕ ਕਰ ਰਹੇ ਸਨ, ਕਿਉਂਕਿ ਕਿਹਾ ਗਿਆ ਸੀ ਕਿ 26 ਜਨਵਰੀ ਤੇ ਉਹ ਛੁੱਟੀ ਤੇ ਘਰ ਆਵੇਗਾ। ਅਮਰਜੀਤ ਸਿੰਘ ਲਈ ਫੌਜ ਸਿਰਫ਼ ਨੌਕਰੀ ਨਹੀਂ ਸੀ, ਫੌਜ ਉਸ ਦਾ ਧਰਮ ਸੀ। ਉਹ ਅਕਸਰ ਕਹਿੰਦਾ, ਜਦ ਤੱਕ ਸਰਹੱਦ ਸੁਰੱਖਿਅਤ ਹੈ, ਤਦ ਤੱਕ ਦੇਸ਼ ਸੁਰੱਖਿਅਤ ਹੈ। ਸਰਹੱਦ ਤੇ ਠੰਡ, ਬਰਫ਼, ਗੋਲੀਆਂ ਤੇ ਮੌਤ, ਇਹ ਸਭ ਉਸ ਦੀ ਜ਼ਿੰਦਗੀ ਦਾ ਹਿੱਸਾ ਬਣ ਚੁੱਕਾ ਸੀ। ਪਰ ਹਰ ਰਾਤ ਜਦੋਂ ਉਹ ਅਸਮਾਨ ਵੱਲ ਤੱਕਦਾ, ਉਸ ਨੂੰ ਆਪਣਾ ਪਿੰਡ, ਬੱਚੇ ਅਤੇ ਘਰ ਯਾਦ ਆ ਜਾਂਦੇ। 25 ਜਨਵਰੀ ਦੀ ਰਾਤ ਸੀ। ਸਰਹੱਦ ਤੇ ਅਚਾਨਕ ਦੁਸ਼ਮਣ ਵੱਲੋਂ ਗੋਲੀਬਾਰੀ ਸ਼ੁਰੂ ਹੋ ਗਈ। ਕਮਾਂਡਿੰਗ ਅਫਸਰ ਨੇ ਹੁਕਮ ਦਿੱਤਾ, ਕੋਈ ਵੀ ਪਿੱਛੇ ਨਹੀਂ ਹਟੇਗਾ। ਅਮਰਜੀਤ ਸਿੰਘ ਸਭ ਤੋਂ ਅੱਗੇ ਸੀ। ਉਸ ਨੇ ਆਪਣੇ ਸਾਥੀਆਂ ਨੂੰ ਕਿਹਾ, ਤੁਸੀਂ ਪਿੱਛੇ ਰਹੋ, ਮੈਂ ਅੱਗੇ ਜਾ ਕੇ ਮੋਰਚਾ ਸੰਭਾਲਦਾ ਹਾਂ। ਉਹ ਜਾਣਦਾ ਸੀ, ਇਸ ਰਾਤ ਦਾ ਸੂਰਜ ਉਸ ਲਈ ਸ਼ਾਇਦ ਨਾ ਚੜ੍ਹੇ। ਦੁਸ਼ਮਣ ਦੀ ਗੋਲੀ ਸਿੱਧੀ ਅਮਰਜੀਤ ਸਿੰਘ ਦੇ ਸੀਨੇ 'ਚ ਲੱਗੀ। ਉਹ ਜ਼ਮੀਨ ਤੇ ਡਿੱਗ ਪਿਆ, ਪਰ ਉਸ ਦੇ ਹੱਥ ਤੋਂ ਰਾਈਫਲ ਨਹੀਂ ਛੁੱਟੀ। ਆਖਰੀ ਸਾਹਾਂ ਵਿੱਚ ਉਸਨੇ ਤਿਰੰਗੇ ਵੱਲ ਤੱਕਿਆ ਅਤੇ ਹੌਲੀ ਆਵਾਜ਼ ਵਿੱਚ ਕਿਹਾ, ਮੇਰਾ ਦੇਸ਼ ਸੁਰੱਖਿਅਤ ਰਹੇ। ਉਸ ਦੀ ਕੁਰਬਾਨੀ ਨਾਲ ਉਸ ਦਾ ਮੋਰਚਾ ਬਚ ਗਿਆ ਅਤੇ ਉਸ ਦੇ ਸਾਥੀ ਸੁਰੱਖਿਅਤ ਰਹੇ। ਸਵੇਰੇ ਪਿੰਡ 'ਚ ਰਾਸ਼ਟਰੀ ਗੀਤ ਵੱਜ ਰਿਹਾ ਸੀ, ਪਰ ਅਮਰਜੀਤ ਸਿੰਘ ਦੇ ਘਰ ਫੌਜੀ ਗੱਡੀ ਆ ਖੜ੍ਹੀ ਹੋਈ। ਹਰਪ੍ਰੀਤ ਕੌਰ ਸਭ ਕੁਝ ਸਮਝ ਗਈ। ਉਸਨੇ ਅੱਖਾਂ 'ਚ ਹੰਝੂਆਂ ਨਾਲ ਕਿਹਾ, ਮੇਰਾ ਪਤੀ ਸ਼ਹੀਦ ਹੋ ਗਿਆ ਹੈ, ਪਰ ਮੇਰਾ ਮਾਣ ਅਜੇ ਵੀ ਜ਼ਿੰਦਾ ਹੈ। 26 ਜਨਵਰੀ ਨੂੰ ਸਕੂਲ 'ਚ ਜਦੋਂ ਸਿਮਰਨ ਤੋਂ ਪੁੱਛਿਆ ਗਿਆ, ਤੁਹਾਡੇ ਪਿਤਾ ਕੀ ਕਰਦੇ ਸਨ? ਉਸਨੇ ਸਿੱਧਾ ਤਿਰੰਗੇ ਵੱਲ ਦੇਖ ਕੇ ਕਿਹਾ, ਮੇਰੇ ਪਾਪਾ ਨੇ ਦੇਸ਼ ਨੂੰ ਜਿਉਂਦਾ ਰੱਖਿਆ। ਉਹ ਬੱਚਾ ਰੋਇਆ ਨਹੀਂ, ਉਹ ਮਾਣ ਨਾਲ ਖੜ੍ਹਾ ਸੀ। 26 ਜਨਵਰੀ ਸਿਰਫ਼ ਝੰਡਾ ਲਹਿਰਾਉਣ ਦਾ ਦਿਨ ਨਹੀਂ, ਇਹ ਉਹਨਾਂ ਫੌਜੀਆਂ ਨੂੰ ਯਾਦ ਕਰਨ ਦਾ ਦਿਨ ਹੈ ਜਿਨ੍ਹਾਂ ਨੇ ਆਪਣਾ ਅੱਜ ਕੁਰਬਾਨ ਕਰਕੇ ਸਾਡਾ ਕੱਲ੍ਹ ਬਚਾਇਆ। ਜਿਹੜਾ ਦੇਸ਼ ਲਈ ਮਰਦਾ ਹੈ, ਉਹ ਕਦੇ ਮਰਦਾ ਨਹੀਂ। ਆਓ 26 ਜਨਵਰੀ ਤੇ ਸਿਰਫ਼ ਤਿਰੰਗਾ ਨਾ ਲਹਿਰਾਈਏ, ਉਹਨਾਂ ਸ਼ਹੀਦਾਂ ਨੂੰ ਦਿਲੋਂ ਸਲਾਮ ਕਰੀਏ ਜਿਨ੍ਹਾਂ ਦੀ ਕੁਰਬਾਨੀ ਨਾਲ ਅਸੀਂ ਆਜ਼ਾਦ ਹਵਾ ਵਿੱਚ ਸਾਹ ਲੈਂਦੇ ਹਾਂ। vande mataram, bharat mata ki jai।